ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਤੇ ਕਣਕ ਦੀ ਹੈ, ਪਰ ਪਿਛਲੇ ਕਾਫੀ ਦਿਨਾਂ ਦੇ ਵਿੱਚ ਪੰਜਾਬ 'ਚ ਦੋ ਤਿੰਨ ਵਾਰੀ ਗੜੇਮਾਰੀ ਹੋਈ ਹੈ ਤੇ ਬਠਿੰਡਾ ਜ਼ਿਲ੍ਹਾ ਦੇ ਕਾਫੀ ਜ਼ਿਆਦਾ ਪਿੰਡਾਂ ਦੇ ਵਿੱਚ ਗੜੇਮਾਰੀ ਦੇ ਨਾਲ ਕਣਕ ਦੀਆਂ ਬੱਲੀਆਂ ਹੀ ਟੁੱਟ ਗਈਆਂ ਸੀਗੀਆਂ, ਕਣਕ ਸੱਤਿਆਨਾਸ਼ ਹੀ ਕਰਤਾ ਸੀ ਬਿਲਕੁਲ। ਤੇ ਸਰਕਾਰ ਨੇ ਹਜੇ ਤੱਕ ਕੋਈ ਸਾਰ ਨਹੀਂ ਲਈ। ਮੁਆਵਜ਼ਾ ਤਾਂ ਦੇਣਾ ਬਾਅਦ ਦੀਆਂ ਹੀ ਗੱਲਾਂ ਹੁੰਦੀਆਂ ਨੇ। ਕੋਈ ਅਧਿਕਾਰੀ ਵੀ, ਜਿਹੜੇ ਅਫਸਰਾਂ ਦੀ ਡਿਊਟੀ ਲਾਈ ਸੀ ਅੱਗ ਬੁਝਾਉਣ ਵਾਸਤੇ, ਖੇਤਾਂ ਵਿੱਚ ਕਿਸਾਨਾਂ ਨੂੰ ਸਮਝਾਉਣ ਵਾਸਤੇ, ਉਹਨਾਂ ਅਫਸਰਾਂ ਦੀ ਹੁਣ ਡਿਊਟੀ ਨਹੀਂ ਲਾਈ ਹੈਗੀ ਕਿ ਤੁਸੀਂ ਜਾ ਕੇ ਕਿਸਾਨਾਂ ਦੀ ਕੋਈ ਸਾਰ ਲੈ ਲਓ ਜਾਂ ਕੋਈ MLA ਜਾਂ ਕੋਈ ਹੋਰ ਅਫਸਰਸ਼ਾਹੀ ਉਹਨਾਂ ਦਾ ਕੋਈ ਖੇਤ ਦੇ ਵਿੱਚ ਆ ਕੇ ਫਸਲ ਦੀ ਦੇਖਾ ਦੇਖੀ ਕਰ ਜਾਂਦੀ। ਮੁਆਵਜ਼ੇ ਦੇਣੇ ਤਾਂ ਬਹੁਤ ਦੂਰ ਦੀਆਂ ਗੱਲਾਂ ਹੈਗੀਆਂ। ਪਰ ਅੱਜ ਦੇ ਸਮੇਂ ਜੇਕਰ ਤੁਹਾਡੇ ਖੇਤ ਦੇ ਵਿੱਚ, ਕਿਉਂਕਿ ਉਹ ਜਿਹੜੀ ਗੜੇਮਾਰੀ ਹੋਈ ਆ, ਉਹ ਇਸ ਤਰੀਕੇ ਨਾਲ ਹੋਈ ਹੈ ਵੀ ਜਿੱਥੋਂ ਦੀ ਉਹ ਲੰਘ ਕੇ ਗਈ ਆ, ਬਹੁਤ ਜ਼ਿਆਦਾ ਨੁਕਸਾਨ ਕਰ ਗਈ। ਕੁਝ ਕਿਸਾਨਾਂ ਦਾ ਖੇਤ ਦੇ ਵਿੱਚ ਹੀ ਇੱਕ ਓੜੇ ਨਾਲ ਹੀ ਓੜਾ ਛੱਡ ਗਈ। ਤਾਂ ਮਤਲਬ ਜਿੱਥੇ ਵੀ ਨੁਕਸਾਨ ਹੋਇਆ ਹੈਗਾ, ਉਹ ਇੰਨੀ ਜ਼ਿਆਦਾ ਵੱਡੀ ਫਸਲ ਆ ਜਿਹੜੀ ਉਹ ਵੱਢ ਕੇ ਇੱਕਦਮ ਖੇਤ ਖਾਲੀ ਕਰਕੇ ਹੋਰ ਫਸਲ ਬੀਜੀ ਵੀ ਨਹੀਂ ਜਾ ਸਕਦੀ। ਪਰ ਤੁਹਾਨੂੰ ਉਹ ਫਸਲ ਹੁਣ ਹਰੇ ਚਾਰੇ ਲਈ ਕੱਢ ਲੈਣੀ ਚਾਹੀਦੀ ਆ। ਉਸ ਫਸਲ ਨੂੰ ਹੁਣ ਆਪਾਂ ਇੱਕ ਹਫ਼ਤਾ, ਡੇਢ ਹਫ਼ਤਾ ਦੇਖ ਲਿਆ, ਜਿਹੜੀਆਂ ਬੱਲੀਆਂ ਬਿਲਕੁਲ ਦਰੁਸਤ ਹੈਗੀਆਂ, ਉਹਦੇ ਦਾਣਿਆਂ ਨੂੰ ਪੱਟ ਕੇ ਦੇਖ ਲਓ। ਅਗਰ ਉਹਦੇ ਵਿੱਚ ਦੁੱਧਾ ਵਾਸ਼ਾ ਸ਼ੁਰੂ ਹੋਈ ਹੈ, ਠੀਕ ਹੈ। ਜੇਕਰ ਉਸ ਕਣਕ ਦੇ ਉੱਤੇ ਪੂਰਾ ਮੁਕੰਮਲ ਹੀ ਨੁਕਸਾਨ ਹੋ ਚੁੱਕਿਆ ਹੈਗਾ, ਤਾਂ ਤੁਹਾਡੇ ਕੋਲੇ ਹੁਣ ਸਭ ਤੋਂ ਪਹਿਲੀ ਪ੍ਰਾਇਓਰਟੀ ਹੈ ਜਿਹੜੀ ਉਹ ਮੂੰਗੀ ਦੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਹੁਣ ਆਪਾਂ ਪਹਿਲੀ ਪ੍ਰਾਇਓਰਟੀ ਮੱਕੀ ਨੂੰ ਲਾ ਲਈਏ। ਮੱਕੀ ਦੀਆਂ ਹਜ਼ਾਰਾਂ ਵੈਰਾਈਟੀਆਂ ਨਾਰਥ ਇੰਡੀਆ ਵੱਲ ਚੱਲੀਆਂ ਹੋਈਆਂ ਤੇ ਉਹਨਾਂ ਵਿੱਚੋਂ ਸਿਰਫ 15-20 ਵੈਰਾਈਟੀਆਂ ਜ਼ਿਆਦਾ ਕਾਮਯਾਬ ਨੇ, ਜਿਹੜੀਆਂ ਕਿ 15 ਮਾਰਚ ਤੋਂ ਪਹਿਲਾਂ ਸਿਫਾਰਸ਼ ਕੀਤੀਆਂ ਜਾਂਦੀਆਂ। ਕੇਰਾਂ 37, 38 ਡਿਗਰੀ ਪਲੱਸ ਤੇ ਹਵਾ ਦੇ ਵਿੱਚ ਜਿਹੜਾ ਤਾਪਮਾਨ ਜ਼ਿਆਦਾ ਹੋਣ ਕਰਕੇ ਨਮੀ ਘੱਟ ਜੇ, ਤਾਂ ਮੱਕੀ ਦੇ ਵਿੱਚ, ਛੱਲੀ ਦੇ ਵਿੱਚ ਦਾਣਿਆਂ ਦੀ ਗਿਣਤੀ ਬਹੁਤ ਘੱਟ, 50% ਤੋਂ ਵੀ ਥੱਲੇ ਆ ਜਾਂਦੀ ਹੈਗੀ ਹੈ। ਤਾਂ ਇਸ ਵਿਸ਼ੇ ਦੇ ਨਾਲ ਜੁੜੀ ਹੋਈ ਇਹ ਵੀਡੀਓ ਹੈਗੀ ਆ ਕਿ ਮੂੰਗੀ ਦੇ ਵਿੱਚ ਇੰਨੀ ਜ਼ਿਆਦਾ ਸਮੱਸਿਆ ਨਹੀਂ ਆਊਗੀ। ਉੱਤਰ ਦੱਖਣ ਬਿਜਾਈ ਦੇ ਵਿੱਚ ਪਹਿਲ ਦਿਓ। 12 ਤੋਂ 15 ਕਿਲੋ ਤੱਕ ਤੁਸੀਂ ਬੀਜ ਦੀ ਮਾਤਰਾ ਵਰਤ ਸਕਦੇ ਹੋ। ਵੈਰਾਈਟੀਆਂ ਚਾਰ ਪੰਜ ਬਹੁਤ ਵਧੀਆ ਤਰੀਕੇ ਨਾਲ ਆਪਣੇ ਮਾਲਵੇ ਰੀਜਨ ਨੂੰ ਸੂਟ ਕਰਦੀਆਂ ਹੈਗੀਆਂ। ਜ਼ਮੀਨ ਦੇ ਵਿੱਚੋਂ ਤੁਸੀਂ 8 ਕੁਆਂਟਲ ਮੂੰਗੀ ਵੀ ਕੱਢ ਲੈਂਦੇ ਹੋ ਤੇ 16 ਕੁਆਂਟਲ ਜਿੰਨੀ ਜਾਨ ਉਹ ਤੁਹਾਡੀ ਧਰਤੀ 'ਚ ਪਾ ਦਿੰਦੀ ਹੈ। ਉਦੋਂ ਬਾਅਦ ਤੁਸੀਂ ਆਪਣੇ ਖੇਤ ਦੇ ਵਿੱਚ ਝੋਨਾ ਲੈਂਦੇ ਹੋ ਤਾਂ ਉਦੋਂ ਵੀ ਉਹੀ ਫਸਲ ਫਾਇਦਾ ਕਰੂਗੀ। ਪਰ ਇਹ ਨਹੀਂ ਹੈਗਾ ਕਿ ਆਪਾਂ ਖੇਤ ਦੇ ਵਿੱਚ ਹੁਣ ਜੇ ਕਣਕ ਖਰਾਬ ਹੋਈ ਹੈ ਤਾਂ ਮੱਕੀ ਲਾ ਲਈਏ। ਤਾਂ ਜਿੱਥੇ ਕਣਕ ਨੇ ਪੰਜ ਪਾਣੀ ਲੈਣੇ ਸੀਗੇ ਮੈਕਸੀਮਮ ਮੀਂਹ ਦੀ ਗੈਰ ਹਾਜ਼ਰੀ ਵਿੱਚ, ਉੱਥੇ ਉਸੇ ਮੱਕੀ ਨੇ ਸਾਈਲੇਜ ਵਾਸਤੇ 18 ਤੋਂ 20 ਪਾਣੀ ਲੈਣੇ ਆ, ਜਿਹੜਾ ਕਿ ਆਪਣੇ ਏਰੀਏ ਵਾਸਤੇ ਬਿਲਕੁਲ ਵੀ ਸਹੀ ਨਹੀਂ ਹੈਗਾ। ਪਰ ਮੈਨੂੰ ਲੱਗਦਾ ਹੈਗਾ ਜਿੱਥੇ ਵੀ ਸਰਕਾਰ ਦੀਆਂ ਜ਼ਿੰਮੇਵਾਰੀਆਂ ਦਿਨ ਬ ਦਿਨ ਵੱਧਦੀਆਂ ਹੈਗੀਆਂ ਤੇ ਕਿਸਾਨਾਂ ਨੂੰ ਉਹ ਹਰ ਕੰਮ ਦੇ ਵਿੱਚ ਸਿਖਿਆ ਦਿਓ, ਸਿਖਿਆ ਦਿਓ, ਇਸ 'ਚ ਲੱਗੇ ਰਹਿੰਦੇ ਹੈਗੇ ਆ। ਤਾਂ ਜਿੱਥੇ ਵੀ ਕਿਸਾਨਾਂ ਦੇ ਨਾਲ ਕੁਦਰਤ ਥੋੜ੍ਹਾ ਜਿਹਾ ਨੁਕਸਾਨ ਕਰਦੀ ਹੈਗੀ, ਤਾਂ ਉੱਥੇ ਵੀ ਕਿਸਾਨਾਂ ਦੀ ਫਿਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਤੁਹਾਨੂੰ ਖੇਤਾਂ ਦੀ ਨਿਗਰਾਨੀ ਕਰਨੀ ਚਾਹੀਦੀ ਹੈ ਤੇ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ, ਕਿਉਂਕਿ ਇੱਕ ਫਸਲ ਦੇ ਨਾਲ ਬਹੁਤ ਆਸਾਂ ਜੁੜੀਆਂ ਹੁੰਦੀਆਂ ਕਿਸਾਨ ਦੀਆਂ। ਇਹ ਕਿਸਾਨ ਦੀ GDP ਖੜ੍ਹੀ ਫਸਲ ਤੇ ਹੈਗੀ ਆ, ਜਿਹੜੀ ਕਿ ਡੇਲੀ ਦੇ ਰੂਪ ਵਿੱਚ ਨਹੀਂ ਲੈਂਦਾ, ਉਹਨੂੰ 6 ਮਹੀਨਿਆਂ ਬਾਅਦ ਹਿਸਾਬ ਕਰਨਾ ਪੈਂਦਾ। ਬਹੁਤੇ ਠੇਕੇ ਵਾਲਿਆਂ ਦਾ ਹਿਸਾਬ 5 ਸਾਲਾਂ ਚੋਂ ਇੱਕ ਵਾਰੀ ਸਹੀ ਨਿਬੜਦਾ, ਚਾਰ ਵਾਰ ਘਾਟਾ ਹੀ ਪੈਂਦਾ ਹੈਗਾ। ਪਰ ਜੇ ਅੱਜ ਦੇ ਸਮੇਂ ਤੁਹਾਡੀ ਕਣਕ ਦੇ ਖੇਤਾਂ ਦੇ ਵਿੱਚ ਤੁਹਾਡੀ ਫਸਲ ਦੇ ਉੱਤੇ ਨੁਕਸਾਨ ਹੋਇਆ, ਤਾਂ ਪਹਿਲੀ ਜਿਹੜੀ ਤੁਹਾਡੀ ਚੁਆਇਸ ਹੈਗੀ ਆ, ਉਹ ਮੂੰਗੀ ਦੀ ਫਸਲ ਨਾਲ ਹੋਣੀ ਚਾਹੀਦੀ ਹੈਗੀ ਆ। ਉਹਨੂੰ ਵਧੀਆ ਤਰੀਕੇ ਨਾਲ ਤਿਆਰ ਕਰਕੇ ਬੀਜੋਗੇ, ਮਾਰਚ ਦੇ ਮਹੀਨੇ ਵਿੱਚ ਲਾਈ ਹੋਈ ਮੂੰਗੀ ਤੁਹਾਡੀ ਰਿਸਕ ਤੋਂ ਪਰਾਂ ਹੈਗੀ ਆ, ਉਹ ਤੁਹਾਡੇ ਚੰਗੇ ਝਾੜ ਦੇ ਨਾਲ ਤੁਹਾਡੀ ਜ਼ਮੀਨ ਨੂੰ ਵੀ ਬਣਾ ਕੇ ਜਾਵੇਗੀ। ਵੀਡੀਓ ਨੂੰ ਬਹੁਤ ਸ਼ੇਅਰ ਕਰਿਓ ਤੇ ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਇੰਸਟਾਗ੍ਰਾਮ, ਫੇਸਬੁੱਕ, YouTube ਤੇ ਬਣੇ ਰਹੋ। ਧੰਨਵਾਦ।